ਨਾਲ ਕੀਤੀ ਗਈ ਤੇ ਗਿਆਨੀ ਫੂਲਾ ਸਿੰਘ ਜੀ ਹੋਰਾਂ ਨੇ ਅਰਦਾਸ ਕੀਤੀ ਹੈ ਤੇ ਅਰਦਾਸ ਤੋਂ ਉਪਰੰਤ ਜਿਹੜਾ ਇਸ ਜਗ੍ਹਾ ਤੇ ਜਿਹੜੇ ਹੈ ਜੋਗਿੰਦਰ ਸਿੰਘ ਜੀ, ਫੂਲਾ ਸਿੰਘ ਜੀ ਅਕਾਲੀ ਜੀ ਦਾ ਨਾਮ ਆ ਗਿਆ ਜਾ ਚਲੋ, ਤੇ ਗਿਆਨੀ ਜੋਗਿੰਦਰ ਸਿੰਘ ਜੀ ਹੋਰਾਂ ਨੇ ਜਿਹੜੀ ਹੈ ਉਹ ਅਰਦਾਸ ਕੀਤੀ, ਗੁਰੂ ਸਾਹਿਬ ਬਖਸ਼ਿੰਦ ਨੇ। ਤੇ ਆਪਾਂ ਜਿਹੜੇ ਆ ਜਿਸ ਕਾ ਮਸਤਕ ਭਾਗ ਸੇ ਸੇਵਾ ਲਾਇਆ। ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ, ਸਾਡੇ ਬਹੁਤ ਸਤਿਕਾਰਯੋਗ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ, ਜਿਹੜੇ ਹਜੂਰ ਸਾਹਿਬ ਵਿਖੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ ਮੁੱਖ ਗ੍ਰੰਥੀ ਵਜੋਂ, ਤੇ ਸਾਡੇ ਬੜੇ ਸਤਿਕਾਰਯੋਗ ਨੇ ਸਿੰਘ ਬਾਬਾ ਜੀ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਜੀ। ਧਾਮੀ ਜੀ, ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਤੁਸੀਂ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਤੇ ਤੁਸੀਂ ਪਰ ਮਰਿਆਦਾ ਨੂੰ ਸਮਝਦੇ ਹੋਏ ਤੇ ਤੁਸੀਂ ਅੱਜ ਜਿਹੜਾ ਹਾਜ਼ਰ ਹੋਏ ਹੋ ਤੇ ਉਦੋਂ ਤੁਸੀਂ ਹਾਜ਼ਰ ਨਹੀਂ ਸੀ ਹੋਏ, ਉਹਦੇ ਵਾਸਤੇ ਤੁਹਾਡਾ ਧੰਨਵਾਦ ਹੈ। ਭਾਵੇਂ ਤੁਸੀਂ ਮਰਿਆਦਾ ਨੂੰ ਜਿਹੜਾ ਕਾਇਮ ਰੱਖਿਆ ਚਾਵਲਾ ਸਾਹਿਬ, ਤੇ ਸਾਰੇ ਜਿੱਥੇ ਸ਼੍ਰੋਮਣੀ ਮੈਂ ਮਰਿਆਦਾ ਦੇ ਵਿੱਚ ਰਹਿ ਕੇ ਸੰਗਤ ਤੋਂ ਵੀ ਅਸੀਂ ਜਿਹੜੇ ਆ ਉਹ ਸੰਗਤ ਨੂੰ ਵੀ ਅਸੀਂ ਜਿਹੜਾ ਜਵਾਬਦੇਹ ਆ। ਇਸ ਕਰਕੇ ਸਾਰੇ ਜਿਹੜੇ ਬਚਨ ਕਰਨੇ ਬਾਬਾ ਜੀ ਉਹ ਬਹੁਤ ਜ਼ਰੂਰੀ ਹੈ। ਤੇ ਅੱਜ ਜਿੱਥੇ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ, ਜਿੱਥੇ ਸਾਰੇ ਮਹਾਂਪੁਰਖਾਂ ਵੱਲੋਂ, ਸਾਰੇ ਦਲਾਂ ਪੰਥਾਂ ਦੇ ਮੁਖੀਆਂ ਵੱਲੋਂ ਪਿਛਲੇ ਦਿਨੀ ਜਿਹੜੇ ਬੰਦੀ ਛੋੜ ਦਿਵਸ ਤੋਂ ਪਹਿਲਾਂ ਮੈਂ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਉਹਨਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦਾ ਮੈਂ ਬਚਨ ਇਹਨਾਂ ਨਾਲ ਕੀਤਾ ਕਿ ਬਾਬਾ ਜੀ ਆਪਾਂ ਬਹੁਤ ਸਾਰੀਆਂ ਜਿਵੇਂ ਸ਼ਤਾਬਦੀ ਆ ਰਹੀ ਹੈ, ਅੱਗੇ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ, ਸਾਨੂੰ ਸਟੇਜਾਂ ਤੇ ਇਕੱਠੇ ਹੋਣਾ ਪੈਂਦਾ ਹੈ। ਬਾਬਾ ਇੰਦਰਬੀਰ ਸਿੰਘ ਜੀ, ਜਦੋਂ ਆਪਾਂ ਸਟੇਜਾਂ ਤੇ ਇਕੱਠੇ ਹੁੰਦੇ ਆ ਤੇ ਉਸ ਵੇਲੇ ਬੜਾ ਔਖਾ ਲੱਗਦਾ ਜਦੋਂ ਆਪਾਂ ਸਤਿਕਾਰਯੋਗ ਸਿੰਘ ਸਾਹਿਬ।